ਅੱਜ ਤੱਕ ਤੁਸੀਂ ਖਾਣੇ ਦੀ ਡਿਲੀਵਰੀ 5, 10, 15 ਕਿਲੋਮੀਟਰ ਤੋਂ ਕਰਵਾਈ ਹੋਣੀ ਹੈ, ਮਗਰ ਆਹ ਸਪੇਸ ਕਰਾਫਟ ਸੈਂਕੜਾ ਕਿਲੋਮੀਟਰ ਦੂਰ ਖਾਣੇ ਦੀ ਡਿਲੀਵਰੀ ਕਰ ਰਿਹਾ ਉੱਤੇ ਸਪੇਸ ਦੇ ਵਿੱਚ, ਜਿਹਦੇ ਵਿੱਚ ਸਪੇਸ ਦੇ ਵਿੱਚ ਆਪਣੇ ਥੋੜ੍ਹੇ ਬੰਦੇ ਫਸੇ ਹੋ ਆ। ਤੁਹਾਨੂੰ ਦੱਸ ਦਈਏ, ਇੰਟਰਨੈਸ਼ਨਲ ਸਪੇਸ ਸਟੇਸ਼ਨ ISS, ਯਾਨੀ ਕਿ nasa ਦੇ ਸਪੇਸ ਸਟੇਸ਼ਨ ਉੱਥੇ ਫਸ ਗਿਆ ਆ। ਉਹ 'ਚ ਕੋਈ ਖਰਾਬੀ ਆ ਗਈ ਸੀਗੀ, ਤਾਂ ਬਹੁਤ ਟਾਈਮ ਤੋਂ, ਕਈ ਮਹੀਨਿਆਂ ਤੋਂ ਉੱਥੇ ਉਹ ਅਟਕਿਆ ਪਿਆ ਆ। ਉਹਦੇ ਵਿੱਚ ਹੈਗੇ ਸੁਨੀਤਾ ਵਿਲੀਅਮ ਤੇ ਇੱਕ ਹੋਰ ਗੋਰਾ ਆ, ਉੱਧਰ ਦਾ ਹੀ, USA ਦਾ ਹੀ ਆ। ਉਹ ਉੱਥੇ ਫਸੇ ਆ, ਕਿੰਨੇ ਦਿਨ ਹੋ ਗਏ। ਤਾਂ ਉਹਨਾਂ ਲਈ ਇੱਕ ਸਪੇਸ ਕਰਾਫਟ ਭੇਜਿਆ ਆ ਥੱਲਿਓਂ ਅਰਥ ਤੋਂ ਉੱਤੇ ਸਪੇਸ 'ਚ, ਜਿਹਦੇ ਵਿੱਚ ਖਾਣਾ, ਈਂਧਨ, ਯਾਨੀ ਕਿ ਉਹਨਾਂ ਦਾ ਗੁਜ਼ਾਰਾ ਹੋ ਜਾਵੇ, ਉੱਤੇ ਭੇਜਿਆ ਆ ਉਹਨਾਂ ਲਈ, ਉਹਨਾਂ ਦੀ ਹੈਲਪ ਕੀਤੀ ਆ। ਫਸ ਗਏ ਆ, ਉਹਨਾਂ ਦੇ ਸਪੇਸ ਕਰਾਫਟ 'ਚ ਕੋਈ ਖਰਾਬੀ ਆ ਗਈ ਆ। ਆਹ ਜਿਹੜਾ ਸਪੇਸ ਕਰਾਫਟ ਉੱਤੇ ਭੇਜਿਆ ਆ, ਇਹ ਰੂਸ ਦਾ ਆ। ਇਹਦੇ ਵਿੱਚ 3 ਟਨ ਸਮਾਨ ਭੇਜਿਆ ਆ ਉੱਤੇ ਸਪੇਸ ਦੇ ਵਿੱਚ ਉਹਨਾਂ ਦੀ ਹੈਲਪ ਦੇ ਲਈ। ਅਮਰੀਕਾ ਦੀ ਸਪੇਸ ਏਜੰਸੀਆਂ ਨੇ ਕਿਹਾ ਕਿ ਇਹ ਜਿਹੜਾ ਸਪੇਸ ਕਰਾਫਟ ਭੇਜਿਆ ਹੈ ਉਹਨਾਂ ਦੀ ਹੈਲਪ ਲਈ, ਇਹ 6 ਮਹੀਨੇ ਉੱਥੇ ਰਹੂਗਾ ਤੇ 6 ਮਹੀਨਿਆਂ ਤੋਂ ਬਾਅਦ ਇਹ ਥੱਲੇ ਆ ਜਾਣਾ ਹੈ, ਤਬਾਹ ਹੋ ਜਾਣਾ ਥੱਲੇ ਆਉਂਦੇ ਆਉਂਦੇ। ਧਰਤੀ 'ਤੇ ਜਦੋਂ ਆਉਣਾ ਆ, ਤਬਾਹ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ, ਸੁਨੀਤਾ ਵਿਲੀਅਮ ਤੇ ਉਹਦੇ ਸਾਥੀਆਂ ਨੇ 5 ਜੂਨ ਨੂੰ ਉਡਾਨ ਭਰੀ ਸੀ ਇੱਥੋਂ ਅਰਥ ਤੋਂ ਸਪੇਸ 'ਤੇ। ਉਹਦੇ ਵਿੱਚ ਪੰਜ ਥਰਸਟਰ ਹੁੰਦੇ ਆ, ਜਿਨ੍ਹਾਂ ਵਿੱਚ ਖਰਾਬੀ ਆ ਗਈ ਹੈ, ਜਿਹੜੇ ਅੰਤਰਿਕਸ਼ ਨੂੰ ਦਿਸ਼ਾ ਦਿੰਦੇ ਆ। ਉਹਦੇ ਵਿੱਚ ਖਰਾਬੀ ਆ ਗਈ ਆ, ਤਾਂ ਕਰਕੇ ਉਹ ਆਉਣ ਦੇ ਵਿੱਚ ਉਹਨਾਂ ਦੇ ਲੇਟ ਹੋ ਗਏ ਆ। ਕਹਿ ਰਹੇ ਆ ਕਿ 2025 ਦੇ ਵਿੱਚ ਆਉਗੇ। ਬਾਕੀ ਦੇਖੋ, ਐਲਨ ਮਸਕ ਨੇ ਕਿਹਾ ਕਿ ਮੈਂ ਤੁਹਾਡੀ ਇੱਦਾਂ ਕਰ ਦਾਂਗਾ ਹੈਲਪ, ਬਟ nasa ਵਾਲੇ ਮੰਨਦੇ ਨਹੀਂ ਪਏ। ਹੋਰ ਤੁਹਾਨੂੰ ਦੱਸ ਦਈਏ, ਜ਼ਿਆਦਾ ਟਾਈਮ ਤੱਕ ਸਪੇਸ ਦੇ ਵਿੱਚ ਰਹਿਣ ਨਾਲ ਆਪਣੀ ਬਾਡੀ 'ਤੇ ਵੀ ਅਸਰ ਪੈਂਦਾ ਹੈ ਬਹੁਤ, ਜਿਹਦੇ ਨਾਲ ਉਹਨਾਂ ਦਾ nasa ਵਾਲੇ ਬਾਡੀ ਚੈੱਕਅਪ ਡੇਲੀ ਕਰਦੇ ਆ। ਆਪਣੀਆਂ ਬੋਨਸ ਨੂੰ ਬਹੁਤ ਫਰਕ ਪੈਂਦਾ ਹੈ। ਉਮੀਦ ਕਰਦਾ ਇਹਨਾਂ ਨੂੰ ਛੇਤੀ ਲਿਆਇਆ ਜਾਵੇ। ਧੰਨਵਾਦ।